ਚੱਲ ਲਾ ਦੇ ਝੋਲਾ।
ਹੁਣ ਬਾਹਲਾ ਚਾਹੁੰਗੇ ਫਿਰ ਮੋਕ ਮਾਕ ਨਾ।
ਹਾਂਜੀ ਹਾਂਜੀ, ਕਰ ਦਿਓ। ਹਾਂ ਵੀ ਕਾਲਾ ਸਿੰਘ, ਦੱਸ ਕਰਾ ਮੁੱਲ ਜੋੜੀ ਦਾ।
ਮੁੱਲ ਬਾਬਾ ਜੀ ਜੋੜੀ ਦਾ 65,000 ਰੁਪਇਆ।
65,000। ਕਿੰਨੇ ਨੂੰ ਪਾਉਣੀ ਆ ਬੋਲ?
ਜਿੰਨੇ ਨੂੰ ਬਸ ਤੁਹਾਨੂੰ ਲੱਗਦੀਆਂ, ਤੁਹਾਨੂੰ ਆਈਆਂ ਗਈਆਂ ਵੀ ਤੁਹਾਨੂੰ ਦੱਸਤੀਆਂ, ਸਾਰਾ ਕੁਝ ਦੱਸਤਾ ਆਪਾਂ ਹਨਾ।
ਹੈਂ? ਫੇਰ ਵੀ ਮਾੜੀ ਜਿਹੀ ਗੁੰਜਾਇਸ਼ ਕੱਢ ਦੇ, ਆਪਾਂ ਬਾਹਲੀ ਇੱਕ ਇੱਕ ਗੱਲ 'ਚ ਹੀ ਨਿਬੇੜਨੀ ਆ।
ਬਸ
ਇੱਕ ਵਾਰ 'ਚ ਹੀ ਸੌਦਾ ਕਰਨਾ, ਬਾਹਲੀ ਬਾਹਲੀ ਨਹੀਂ ਕਰਨਾ।
ਬਸ ਤੁਸੀਂ ਘੱਟ ਦੇ ਦਿਓ 1500, ਰੇਟ ਦੀਆਂ ਲੈ ਜਾਓ।
ਲਿਆਓ ਸਾਈ ਕੱਢੋ ਜੀ।
ਇਹ ਜੀ ਮੈਂ ਮੁੰਡੇ ਤੋਂ ਬੱਕਰੀ ਲਈ ਆ, ਉਹਨੇ ਲਿਖਿਆ ਵਾ ਕੁਛ ਇਹਦਾ ਆ ਸਪੈਲਿੰਗ ਆ ਇਧਰ, ਭੱਬੇ ਨੂੰ ਔਂਕੜਾ ਹੋੜਾ ਪੋਟੋ
ਭੋਟੋ
ਨਾਲੇ ਭੁੱਟੋ ਬਣਾਤਾ, ਨਾਲੇ ਭੋਟੋ ਬਣਾਤਾ।
ਪੋਟੋ, ਕੋਈ ਕਸਰ ਆ
ਬਣਾਤੇ।
ਤੇ ਬੱਕਰੀ ਤੇ ਵੀ ਕੋਈ ਕਸਰ ਨਹੀਂ ਬਾਈ, ਕਿਸੇ ਪਾਸੋਂ ਕੋਈ ਹਸਤਰਾ ਨਹੀਂ, ਠੀਕ ਹੈ। ਦੋ ਪੱਠਾਂ ਦੇ ਮਗਰ, ਥੱਲੋਂ ਦਿਖਾਓ ਬਾਈ ਨੂੰ ਥਣ ਲੇਵਾ ਵੀ ਕੀ ਚੀਜ਼ ਆ।
ਹੈਗੀ ਆ ਵੀਰੇ 3 ਲੀਟਰ ਵਾਲੀ ਤਾਂ ਬੱਕਰੀ ਆਰਾਮ ਨਾਲ ਅੱਜ ਦੀ ਘੜੀ।
ਹਾਂ ਜੀ, ਚਾਰ ਨੂੰ ਮੂੰਹ ਮਾਰੂਗੀ ਬੱਕਰੀ ਦਾਣਾ ਦੂਣਾ ਤਲਾ।
ਹਾਂ, ਅੱਜ ਦੀ ਘੜੀ 3 ਲੀਟਰ ਤੋਂ ਬਾਹਰ ਹੈਗੀ ਆ ਉਹ।
ਹਾਂ
ਹਾਂਜੀ, ਆਪਾਂ ਹੀ ਆ ਜੀ, ਆਪਣੇ ਮਿੱਤਰ ਪਿਆਰੇ ਆ ਪਿੰਡ 'ਚ ਹੀ, ਇਹਨਾਂ ਨੂੰ ਫਾਰਮ ਖੋਲ ਕੇ ਦਿੱਤਾ, ਇਹ ਲੈ ਰਹੇ ਨੇ। ਅੱਗੇ ਵੀ ਜਿੰਨਾ ਮਾਲ ਲਿਆ ਇਹਨਾਂ ਨੂੰ ਮੈਂ ਹੀ ਲੈ ਕੇ ਦਿੱਤਾ ਵਾ। ਇੱਕ ਅੱਧੀ ਬੱਕਰੀ ਇਹਨਾਂ ਨੇ ਆਪਦੀ ਮਰਜ਼ੀ ਨਾਲ ਲਈ ਆ, ਬਾਕੀ ਸਾਰੀਆਂ ਹੀ ਬੱਕਰੀਆਂ ਚਲੋ ਆਪਾਂ ਇਹਨਾਂ ਨੂੰ ਪਹਿਲਾਂ ਦੇ ਛੋਟੇ ਮੁੱਲ ਵਾਲੀਆਂ ਲਈਆਂ ਸੀਗੀਆਂ, ਉਹਨਾਂ ਨੂੰ ਕਹਿ ਤਾ ਵੀ ਬੱਕਰੀਆਂ ਲੈਣੀਆਂ ਤਾਂ ਵਧੀਆ ਹੀ ਲਓ, ਤੇ ਉਹਦੇ ਵਧੀਆ ਬੱਕਰੀ ਦਾ ਵਧੀਆ ਬੱਚਾ ਵੀ ਵਧੀਆ ਦਊਗੀ ਤਾਂ ਵਧੀਆ ਪੈਸੇ ਵੱਟ ਹੁੰਦੇ ਆ। ਜੇ ਬੱਕਰੀ ਮਾੜੀ ਆ ਤਾਂ ਉਹਦਾ ਬੱਚਾ ਵੀ ਮਾੜਾ ਹੋਊਗਾ ਵੀਰੇ, ਉਹਦੇ ਪੈਸੇ ਵੀ ਥੋੜੀ ਵੱਟ ਹੋਣੇ ਆ, ਫਿਰ ਉੱਥੇ ਕੀ ਆ ਜਾਂਦਾ ਕੰਮ। ਹਾਂ ਵੀਰੇ, ਦੱਸ ਕਰਾ ਵੀ ਕਿੰਨੇ ਦੇ ਦਈਏ?
ਬਸ ਤੁਸੀਂ ਕਹਿਣਾ ਬਾਬਾ ਜੀ 62,000 ਦੀਆਂ ਲੈ ਜਾਓ ਬਸ।
ਇੱਕ ਵਾਰੀ ਕਹਿ ਵੀ ਮੈਂ ਇੱਕੋ ਵਾਰੀ ਕਹੂੰ। ਆ ਲੈ ਵੜ, 60,000 ਦੀਆਂ ਹੋ ਗਈਆਂ।
ਠੀਕ ਹੈ ਜੀ।
ਚੱਕ, ਠੀਕ ਹੈ ਜੀ, ਚੱਕੋ ਦੋਨਾਂ ਦਾ ਜੋੜੀ ਦਾ ਹੀ 60,000 ਦਾ।
ਹਾਂਜੀ, 58,000 ਦੀ ਆਪਣੀ ਖਰੀਦ ਸੀ, ਸਾਰਾ ਕੁਝ ਦੱਸਤਾ ਸੀ ਬਾਈਆਂ ਨੂੰ ਆਪਾਂ।
ਮਨਜ਼ੂਰ ਹੈ ਜੀ?
ਮਨਜ਼ੂਰ ਆ ਜੀ, ਮਨਜ਼ੂਰ
ਚੱਕੋ,
ਜੋੜੀ ਕਿਹੜਾ ਮੋੜਦਾ ਜੀ?
ਆ। ਬੱਕਰੀ ਬਹੁਤ ਚਲੋ
ਆ ਵੀ ਦਿਖਾ ਦੇ ਖੋਲ ਕੇ ਝੋਲਾ ਇਹਦਾ ਵੀ। ਦੋਨੇ ਪੂਰੀਆਂ ਜੀ, ਵਧੀਆ ਦੁੱਧ ਵਾਲੀਆਂ ਬੱਕਰੀਆਂ। ਇਹ ਭਲਿਆਕ ਆ, ਉਹ ਤਾਜੀ ਆ, ਉਹਦੇ ਮਗਰ ਦੋ ਬੱਚੇ ਨੇ। ਇਹ ਦੇਖਾਂਗੇ ਕਹਾਂ ਆਸ ਕਰਾ ਲਾਂਗੇ, ਭਾਦੋ ਚ ਛੱਡਾਂਗੇ ਬੱਕਰਾ ਇਹਨਾਂ ਤੇ। ਉਹ ਮੈਨੂੰ ਕੋ ਖਾਈ ਜਾਂਦੀ ਆ। ਹੋਰ ਬਹੁਤ ਬਹੁਤ ਧੰਨਵਾਦ ਆ ਵੀਰੇ, ਜਿੰਨੇ ਵੀ ਚੈਨਲ ਦੇਖਦੇ ਨੇ ਵੀਰ, ਸਾਰਿਆਂ ਦਾ ਧੰਨਵਾਦ।
ਮੰਨ ਲਓ ਸਾਈ ਦੇ, ਕੋਈ ਗੱਲ ਨਹੀਂ।
ਸਾਰਿਆਂ ਨੂੰ ਬੇਨਤੀ ਆ ਕਿ ਜਿਹੜੀ ਇਹ ਮੁੱਲਾਂਪੁਰ ਦੀ ਮੰਡੀ ਆ ਵੀਰੇ, ਹਰ ਸ਼ਨੀਵਾਰ ਨੂੰ ਲੱਗਦੀ ਆ ਤੇ ਜਰੂਰ ਪਹੁੰਚਿਆ ਕਰੋ। ਟੌਪ ਕੁਆਲਿਟੀ ਦੀਆਂ ਬੱਕਰੀਆਂ ਤੁਸੀਂ ਦੇਖ ਸਕਦੇ ਹੋ ਵੀ ਜਿੰਨੇ ਵੀ ਵਪਾਰੀ ਵੀਰ ਆ ਨਾ ਵੇਚਦੇ ਆ ਪਾਲੀ ਪੰਜਾਬ ਦੇ ਵਿੱਚ, ਉਹ ਮੁੱਲਾਂਪੁਰ ਦੀ ਮੰਡੀ ਤੇ ਤੁਹਾਨੂੰ ਹਰੇਕ ਪਾਲੀ ਮਿਲੂਗਾ। ਕਈ ਵੀਰ ਕਹਿੰਦੇ ਆ ਜੀ ਫਲਾਨੀ ਮੰਡੀ ਤੇ ਮੈਂ ਜਾਂਦਾ ਨਹੀਂ, ਧਮਕੜੀ ਤੇ ਨਹੀਂ ਜਾਂਦਾ, ਪਰ ਸਾਨੂੰ ਮਾਣ ਆ ਇਹਨਾਂ ਵੀਰਾਂ ਦੇ ਉੱਪਰ। ਜਿੰਨੇ ਵੀ ਇਹ ਪਾਲੀ ਵੀਰ ਨੇ ਮੁੱਲਾਂਪੁਰ ਦੀ ਖਾਸ ਕਰਕੇ ਮੰਡੀ ਦੇ ਉੱਤੇ ਆਉਂਦੇ ਨੇ, ਇਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ ਤੇ ਵੱਧ ਤੋਂ ਵੱਧ ਮੇਰੇ ਵੀਰ ਹੋਰ ਵੀ ਪਹੁੰਚਿਆ ਕਰੋ।
ਪਿਛਲੀ ਵਾਰੀ ਵੀ ਆਇਆ ਸੀਗਾ ਜੀ ਮੈਂ, ਪਿਛਲੀ ਵਾਰ ਵੀ ਆਇਆ ਸੀਗਾ, ਪਿਛਲੀ ਵਾਰ ਵੀ ਵਧੀਆ ਜਾਨਵਰ ਵਿਕੇ, ਅੱਜ ਵੀ ਵਧੀਆ ਵਿਕੇ।
ਅਸੀਂ ਵੀ ਲਗਾਏ ਸੀ ਪਿਛਲੀ ਵਾਰ ਵੀ।
ਪਿਛਲੀ ਵਾਰ ਵੀ ਦੋ ਬੱਕਰੀਆਂ ਤੇ ਇਹ ਬਾਈ ਲਾਏ ਗਏ ਸੀ।
ਕਿੰਨਾ ਏਰੀਆ ਪੈਂਦਾ ਬਈ ਤੈਨੂੰ?
ਮੈਨੂੰ ਪਾਇਆ ਜਾਂਦਾ ਵੀਰੇ 100 ਕਿਲੋਮੀਟਰ ਤੋਂ ਉੱਤੇ।
ਮਹਾਰਾਜ ਪਿੰਡ ਆ ਜੀ, ਮਹਾਰਾਜ।
ਰਾਮਪੁਰਾ ਫੂਲ ਦੇ ਨਾਲ।
ਰਾਮਪੁਰਾ ਫੂਲ ਦੇ ਕੋਲੇ ਮਹਾਰਾਜ, ਮੈਂ ਕਹਿੰਦਾ ਉਹੀ ਆ ਜੀ।
ਕੈਪਟਨ ਅਮਰਿੰਦਰ ਸਿੰਘ ਵਾਲਾ ਜੀ।
ਹਾਂਜੀ ਹਾਂ।
ਨੌ ਪੰਚਾਇਤਾਂ ਬਣਦੀਆਂ ਹਰੇ, ਉੱਥੇ ਕੌਂਸਲਰ ਵੀ ਬਣਦੇ ਆ ਵਿੱਚ।
ਹਾਂ ਜੀ, ਨੌ ਪੰਚਾਇਤਾਂ ਬਾਹਰ-ਬਾਹਰ ਆ ਕੋਠਿਆਂ ਦੀਆਂ।
ਚਲੋ, ਬਹੁਤ ਬਹੁਤ ਧੰਨਵਾਦ ਆ ਵੀਰੇ। ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ।